ਸੰਗਰਾਂਦ ਦੇ ਸ਼ੁੱਭ ਦਿਹਾੜੇ ਤੇ ਸ਼੍ਰੀ ਹਰੀਮੰਦਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀਮੰਦਰ ਜੰਝ ਘਰ ਸੋਸਾਇਟੀ ਵੱਲੋਂ ਲੰਗਰ ਸੇਵਾ ਕੀਤੀ ਗਈ। ਇਸ ਮੌਕੇ ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਨੇ ਸਾਰੀ ਸੰਗਤ ਨੂੰ ਇਸ ਸ਼ੁਭ ਦਿਹਾੜੇ ਦੀ ਵਧਾਈ ਦਿੱਤੀ ਅਤੇ ਕਿਹਾ ਕਿ ਸ਼੍ਰੀ ਹਰੀਮੰਦਰ ਗੋਪਾਲ ਨਗਰ ਵਿਖੇ ਮੰਦਿਰ ਕਮੇਟੀ ਦੇ ਸਾਰੇ ਮੈਂਬਰਾਂ, ਸਾਰੇ ਇਲਾਕਾ ਵਾਸੀਆਂ ਅਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਹਰ ਮਹੀਨੇ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਇਹ ਲੰਗਰ ਸੇਵਾ ਕੀਤੀ ਜਾਂਦੀ ਹੈ ਅਤੇ ਸਾਰੇ ਧਾਰਮਿਕ ਤਿਉਹਾਰ ਇਸੇ ਤਰ੍ਹਾਂ ਹੀ ਮਨਾਏ ਜਾਂਦੇ ਹਨ। ਇਸ ਮੌਕੇ ਹੈਪੀ ਅਰੋੜਾ, ਮਦਨ ਮਹਾਜਨ, ਸਤਪਾਲ ਠਾਕੁਰ, ਜੋਗਿੰਦਰਪਾਲ, ਰੋਹਿਤ ਮਹਾਜਨ, ਦੁਸ਼ਯੰਤ ਠਾਕੁਰ, ਵਿਨੋਦ ਮਹਾਜਨ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਣੇ ਸਾਰੇ ਮੈਂਬਰਾਂ ਨੇ ਲੰਗਰ ਸੇਵਾ ਕੀਤੀ।
निराले, बड़े सीधे सादे, बड़े भोले भाले। महादेव शंकर है जग से निराले, बड़े सीधे सादे, बड़े भोले भाले। मेरे मन के मंदिर में रहते हैं शिव जी, ये मेरे नयन है उन्हीं के शिवाले। महादेव शंकर है जग से निराले, बड़े सीधे सादे, बड़े भोले भाले। मेरे मन के मंदिर में रहते हैं शिव जी, ये मेरे नयन है उन्हीं के शिवाले। महादेव शंकर है जग से निराले, बड़े सीधे सादे, बड़े भोले भाले।
ਹਰ ਸੰਗਰਾਂਦ ਨੂੰ ਅਸੀਂ ਜਿਹੜਾ ਹਰੀ ਮੰਦਰ ਕਮੇਟੀ ਵੱਲੋਂ ਲੰਗਰ ਲਾਉਂਦੇ ਆ। ਪਿਛਲੀ ਵਾਰੀ ਵੀ ਲਾਇਆ ਸੀਗਾ, ਐਤਕੀ ਵੀ ਜਿਹੜਾ ਵਾ ਸਾਰੇ ਮੰਦਰ ਕਮੇਟੀ ਦੇ ਮੈਂਬਰ ਤੇ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਜਿਹੜਾ ਵਾ ਅੱਜ ਵੀ ਇਹ ਲੰਗਰ ਜਿਹੜਾ ਵਾ ਅਸੀਂ ਲਾਇਆ ਵਾ ਤੇ ਸਾਰਾ ਮਹੱਲਾ ਨਿਵਾਸੀ ਜਿਹੜਾ ਸਾਡਾ ਸਾਥ ਦਿੰਦੇ ਆ ਤੇ ਇੱਦਾਂ ਹੀ ਜਿੱਦਾਂ ਸਾਨੂੰ ਸਾਥ ਉਹਨਾਂ ਦਾ ਮਿਲਦਾ ਰਹੇ ਤੇ ਅਸੀਂ ਲੰਗਰ ਜਿਹੜਾ ਲਾਉਂਦੇ। ਸੰਗਰਾਂਦ ਦੀ ਸਾਰਾ ਇਲਾਕਾ ਨਿਵਾਸੀਆਂ ਨੂੰ ਮੰਦਰ ਕਮੇਟੀ ਵੱਲੋਂ ਲੱਖ ਲੱਖ।